ਮਾਮੂ ਕੇ ਘਰ ਆ ਗਏ ਆ। ਦੁਪਹਿਰ ਬੜੀ ਲੱਗ ਗਈ ਆ। ਬੂਹੇ ਸਾਰੇ ਬੰਦ ਹੀ ਆ। ਲੌਕ ਲੱਗੇ ਆ। ਵੀਰ ਜੀ, ਭਾਬੀ ਜੀ, ਬੂਹਾ ਨਹੀਂ।
ਹਾਏ ਹਾਏ, ਕੌਣ ਬੂਹਾ ਕੁੱਟੀ ਜਾਂਦਾ ਇੰਨਾ? ਅਜੇ ਹੁਣੇ ਤੇ ਵਿਹਲੀ ਹੋ ਕੇ ਬੈਠੀ ਆ, ਸਾਰਾ ਸਿਆਪਾ ਕੀਤਾ, ਕਿੰਨਾ ਕੰਮ ਤੇ ਉੱਤੋਂ ਇੱਕ ਅੱਤ ਦੀ ਗਰਮੀ ਆ। ਹੁਣ ਪਤਾ ਨਹੀਂ ਕਿਹੜਾ ਦੁਪਹਿਰੇ ਆ ਗਿਆ, ਚੈਨ ਹੀ ਹੈ ਨਹੀਂਗਾ। ਫਿਰ ਉਂਤਰਾ ਸ਼ਦਾਈਆਂ ਵਾਂਗੂ ਬੂਹਾ ਹੀ ਕੁੱਟੀ ਜਾਂਦਾ, ਬੂਹਾ ਹੀ ਕੁੱਟੀ ਜਾਂਦੇ ਜਿਹੜਾ ਵੀ ਹੈਗਾ। ਵੀ ਦੱਸ ਮੈਂ ਆ ਹੀ ਜਾਣਾ, ਹੁਣ ਮੈਂ ਸੁਣ ਹੀ ਲਿਆ ਵਾ। ਹਾਏ ਹਾਏ, ਇਹ ਕਿੱਥੋਂ ਆ ਗਈ ਆ? ਅੱਛਾ ਦੀਦੀ, ਤੁਸੀਂ ਜੇ?
ਹਾਂਜੀ, ਤੇ ਬੂਹਾ ਨਹੀਂ ਖੋਲਿਆ ਤੇ ਛੇਤੀ, ਮੈਂ ਤੇ ਕਿਹਾ ਘਰੇ ਨਹੀਂ ਲੱਗਦੀ।
ਨਹੀਂ ਨਹੀਂ, ਮੈਂ ਘਰੇ ਹੀ ਸੀਗੀ ਤੇ ਹੁਣੇ ਕੰਮ ਕਰਕੇ ਵਿਹਲੀ ਹੋਈ ਆਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਕਿਵੇਂ ਮੱਟੂ, ਕਿਵੇਂ, ਹੋਰ ਸੁਣਾ, ਕੀ ਹਾਲ ਚਾਲ ਹੈ?
ਠੀਕ, ਸਾਰੇ ਵਧੀਆ। ਹਾਂ, ਉੱਥੋਂ ਚੜਾ ਗਏ ਸੀ ਗਾੜੀਆਂ, ਇੱਥੋਂ ਤੁਰ ਕੇ ਆਈ, ਫੋਨ ਲਾਉਂਦੀ ਰਹੀ, ਤੁਸੀਂ ਚੁੱਕਿਆ ਹੀ ਨਹੀਂ।
ਫੋਨ ਮੇਰਾ ਫਿਰ ਅੰਦਰ ਹੋਣਾ ਹੀ, ਤੈਨੂੰ ਮੈਂ ਦੱਸਣ ਤਾਂ ਡਈ, ਮੈਂ ਤੇ ਆਪ ਹੁਣੇ ਅਜੇ ਕੰਮ ਕਰਕੇ ਤੇ ਵਿਹਲੀ ਹੋਈ ਹੂੰ।
ਕਿੱਥੇ ਗਏ ਵੀਰ?
ਬਾਹਰ ਝੋਨਾ ਝੁਨਾ ਡਏ ਲਾਉਣ। ਭਾਜੀ ਨਹੀਂ ਆਏ?
ਨਾ, ਉਹ ਨਹੀਂ ਆਏ, ਉਹ ਵੀ ਕੰਮ ਹੀ ਤੇ ਝੋਨਾ ਝਾਨਾ ਲੱਗਣ ਡਿਆ।
ਅੱਛਾ, ਤੂੰ ਝੋਨੇ ਚ ਵਿਹਲੀ ਦੱਸ ਵੀ ਤੂੰ ਤੇ ਮੂੰਹ ਚੁੱਕ ਕੇ ਤੁਰ ਆਈ। ਪਾਣੀ ਲਿਆਵਾਂ ਈ?
ਲਿਆ ਦੋ।
ਅਜੇ ਕੱਲ ਪਰਸੋਂ ਗਈ, ਮੈਨੂੰ ਲੱਗਦਾ ਅਜੇ 3 ਦਿਨ ਵੀ ਨਹੀਂ ਹੋਏ ਗਈ ਨੂੰ, 3 ਦਿਨ ਵੀ ਕੀ ਹੁੰਦੇ। ਅਸਲੋਂ ਇਹਨਾਂ ਮੈਂ ਨਹੀਂ ਹੱਦ ਹੀ ਕਰੀ ਜਾਂਦੀਆਂ। ਐਡੀ ਦੱਸ ਤੈਨੂੰ ਕਾਹਦੀ ਨੇਰੀ ਆਈ ਵੀ 3 ਦਿਨ ਤਾਂ ਤੈਨੂੰ ਹੋਏ ਨਹੀਂ ਤੇ ਅੱਜ ਮੂੰਹ ਚੁੱਕ ਕੇ ਫੇਰ ਭੱਜੀ ਆਉਂਦੀ। ਆ ਲਓ ਦੀਦੀ ਪਾਣੀ।
ਕਿੰਨਾ ਕੁ ਲੱਗ ਗਿਆ ਝੋਨਾ ਤੁਹਾਡਾ?
ਝੋਨਾ ਅਜੇ ਪਹਿਲਾਂ ਤੇ ਭਈਏ ਨਹੀਂ ਮਿਲਦੇ ਸੀ, ਭਈਏ ਖਰੇ ਹੁਣ ਕੱਲ ਪਰਸੋਂ ਮਿਲੇ ਹੀ। ਕੱਦੂ ਕੁੱਦੂ ਤੇ ਹੋ ਗਿਆ ਵਾ ਸਾਰਾ, ਜਿਹੜੀ ਪਾਰ ਆ ਪੈਲੀ ਆਪਣੀ, ਤੇ ਭਈਏ ਨਹੀਂ ਮੈਨੂੰ ਲੱਗਦਾ ਹਜੇ ਤੱਕ ਆਏ, ਵੱਟਾਂ ਵੁੱਟਾਂ ਡਏ ਬੰਨ੍ਹਣ ਬਾਹਰ। ਤੁਸੀਂ ਕਿੰਨਾ ਕੁ ਲਾ ਲਿਆ?
ਥੋੜਾ ਹੀ ਲੱਗਾ ਜੀ।
ਅੱਛਾ, ਤੇ ਦੂਜੀ ਕੁੜੀ ਨੂੰ ਨਹੀਂ ਲਿਆਂਦਾ?
ਉਹ ਠੀਕ ਨਹੀਂ ਸੀ, ਗਰਮੀ ਦਾ ਕਰਕੇ ਉਹਨੂੰ ਲਿਆਂਦਾ ਹੀ ਨਾ।
ਤੈਨੂੰ ਨੀ ਗਰਮੀ ਲੱਗਦੀ?
ਘੜੀ ਦੀ ਘੜੀ ਕੋਈ ਨਹੀਂ ਗਾ, ਮੈਂ ਕਿਹਾ ਚੱਲ ਕੋਈ ਨਹੀਂ, ਘੜੀ ਦੀ ਘੜੀ ਆਉਣਾ ਸੀ।
ਅੱਛਾ, ਕੁੜੀ ਫਿਰ ਅੱਛਾ ਬਿਮਾਰ ਕੇ ਠੀਕ ਨੂੰ ਕੀ ਹੋਇਆ ਇਹਨੂੰ?
ਵੈਸੇ ਪੀੜ ਜਿਹੀ ਹੁੰਦੀ ਉਹਦੇ।
ਅੱਛਾ ਅੱਛਾ, ਵਾਂ ਤੇ ਵਾਂ ਸਵੰਨਾ ਖਵਾਉਂਦੀ ਰਹਿੰਦੀ, ਉਹਨਾਂ ਨਾਲ ਹੁੰਦਾ ਹੋਊਗਾ ਕਿ ਚਾਕਲੇਟਾਂ ਬਥੇਰੀਆਂ ਲਿਆ ਲਿਆ ਦਿੰਨੀ ਤੂੰ, ਤੈਨੂੰ ਤਾਂ ਮੈਂ 20 ਵਾਰੀ ਡੱਕਿਆ ਨਾ ਲਿਆ ਕੇ ਦਿਆ ਕਰ।
ਨਿਆਣੇ ਮੰਗ ਲੈਂਦੇ ਆ।
ਨਿਆਣਿਆਂ ਨੇ ਤਾਂ ਮੰਗਣਾ ਹੀ ਹੁੰਦਾ ਤੇ ਆਪਦਾ ਫਰਜ਼ ਬਣਦਾ ਨਾ ਤਾਂ ਥੋੜਾ ਬਹੁਤਾ ਝਿੜਕਿਆ ਕਰ ਵੀ ਨਹੀਂ ਇਹ ਜਿਹੀ ਚੀਜ਼ ਖਾਣ ਵਾਲੀ ਹੁੰਦੀ।
ਆਖੀ ਦਾ ਤਾਂ ਹੈਗਾ, ਨਿਆਣੇ ਆਖੇ ਨੀ ਲੱਗਦੇ ਤੇ।
ਤੇ ਨਾਲੇ ਫਿਰ ਤੂੰ ਦੀਦੀ ਕੱਲ ਪਰਸੋਂ ਤੇ ਗਏ ਜੇ, ਐਡੀ ਕੀ ਜ਼ਰੂਰੀ ਕੰਮ ਪੈ ਗਿਆ ਫਿਰ ਭੱਜੇ ਆਏ ਜੇ?
ਵੀਰ ਕਿੱਥੇ ਆ? ਮੈਂ ਨਾ ਰੱਖੜੀ ਬੰਨ੍ਹਣੀ ਸੀ।
ਵੀਰ ਨਹੀਂ ਤੇਰਾ ਘਰ ਹੈਗਾ ਨਾ, ਉਹਦਾ ਟਾਈਮ ਹੀ ਹੈਗਾ, ਉਹਦੇ ਕੋਲ ਨਹੀਂ ਅਜੇ ਆਇਆ ਜਾਣਾ। ਹਾਂ।
ਮੈਂ ਰੱਖੜੀ ਲੈ ਕੇ ਆਈ ਹਾਂ ਮੈਂ।
ਤੇ ਤੂੰ ਫੋਨ ਕਰਕੇ ਆਉਂਦੀ।
ਹੁਣ ਮੈਂ ਕਿਹਾ ਰੱਖੜੀ ਬੰਨ੍ਹਣੀ, ਮੈਂ ਘੜੀ ਦੀ ਘੜੀ ਬੰਨ੍ਹ ਕੇ ਮੁੜ ਜਾਣਾ। ਤੇ ਮੈਂ ਕਿਹਾ ਚੱਲ ਬੰਨ੍ਹ ਆਵਾਂ ਵੀਰ ਨੂੰ ਭੱਜ ਕੇ ਰੱਖੜੀ, ਪਿਛਲੀ ਵਾਰ ਵੀ ਨਹੀਂ ਬੱਧੀ ਗਈ।
ਤੇ ਨਹੀਂ ਬੱਧੀ ਸੀ ਤੇ ਫੇਰ ਕੀ ਸੀ, ਨਹੀਂ ਬੱਧੀ ਸੀ ਤੇ ਤੈਨੂੰ ਦੇ ਹੀ ਦਿੱਤਾ ਸੀ ਜੋ ਸਾਡੇ ਕੋਲ ਪੁੱਜਿਆ ਸਰਿਆ ਸੀ। ਐਡੀ ਗਰਮੀ 'ਚ ਜ਼ਰੂਰੀ ਵੀ ਆਉਣਾ ਸੀ ਤੂੰ?
ਮੈਂ ਲੈਣ ਨਹੀਂ ਕੱਖ ਵੀ ਨਾ, ਮੈਂ ਨਾ ਸਿਰਫ ਰੱਖੜੀ ਆਪਣੇ ਵੀਰ ਨੂੰ ਬੰਨ੍ਹਣ ਆਈ ਆ। ਫਿਰ ਨਹੀਂ ਤੇ ਫਿਰ ਮੇਰੇ ਤੋਂ ਇੰਨਾ ਟਾਈਮ ਨਹੀਂ ਹੈਗਾ, ਫਿਰ ਮੈਂ ਜਾਨੀ ਆ। ਮੈਂ ਰੱਖੜੀ ਤੁਹਾਨੂੰ ਫੜਾ ਜਾਨੀ ਆ। ਉਹ ਕਿੰਨੇ ਕੁ ਟਾਈਮ ਤੱਕ, ਅੱਧੇ ਘੰਟੇ ਤੱਕ ਨਹੀਂ?
ਨਹੀਂ, ਉਹਦਾ ਨਹੀਂ ਟਾਈਮ ਹੈਗਾ, ਉਹ ਤੇ ਸ਼ਾਮਾਂ ਪੈ ਜਾਣੀਆਂ। ਉਹਨੇ ਨਹੀਂ ਹਜੇ ਆਉਣਾ। ਹੁਣੇ ਤੇ ਹਜੇ ਉਹ ਗਿਆ, ਰੋਟੀ ਰਾਟੀ ਖਾ ਕੇ ਗਏ ਆ ਤੇ ਐਡੀ ਛੇਤੀ ਕਿੱਥੋਂ ਆ ਜਾਣਾ?
ਮੈਂ ਰੱਖੜੀ ਰੱਖ ਜਾਨੀ ਆ ਤੇ ਮੈਂ ਮੁੜ ਜਾਨੀ ਫਿਰ।
ਚਲੋ ਵੇਖ ਲੈ, ਤੇਰੀ ਮਰਜ਼ੀ ਜਿੱਦਾਂ ਵੀ ਕਰਨੀ। ਵੇਖ ਲੈ ਮਰਜ਼ੀ, ਜੇ ਤੂੰ ਚੱਲ ਜੇ ਜਾਣਾ ਤੇ ਚੱਲ ਜਾ, ਪਰ ਚਾਹ ਘੁੱਟ ਪੀ ਜਾ, ਮੁੜ ਕੇ ਭਰਾ ਨੂੰ ਦੱਸੇਂਗੀ ਵੀ ਭਾਬੀ ਨੇ ਚਾਹ ਵੀ ਨਹੀਂ ਪਿਆਈ ਗੀ।
ਲਿਆ ਦੇ ਚਾਹ ਫਿਰ।
ਪਰ ਦੱਸ ਕੇ ਆਉਣਾ ਚਾਹੀਦਾ, ਫੋਨ ਕਰਕੇ ਆਉਣਾ ਚਾਹੀਦਾ, ਐਵੇਂ ਥੋੜੀ ਮੂੰਹ ਚੁੱਕ ਕੇ ਆ ਜਾਈਦਾ। ਆਹੀ ਚਾਹ ਤੱਤੀ ਕਰ ਦਿੰਨੀ ਜਿਹੜੀ ਬਾਹਰ ਘਲਾਈ ਹੁਣ ਇਹਦੇ ਜੋਗੀ ਸਪੈਸ਼ਲ ਬਣਨੀ। ਆਪ ਕਿਤੇ ਕਿੰਨਾ ਕੁ ਕਰਦੀ, ਮੂੰਹ ਚੁੱਕ ਕੇ ਆ ਜਾਂਦੀ। ਮੈਂ ਲੈਣ ਨਹੀਂ ਕੁਛ ਆਈ। ਲੈਣ ਕਿਉਂ ਨਹੀਂ ਆਈ ਦੱਸ? ਲੈਣ ਦੀ ਮਾਰੀ ਤੇ ਤੂੰ ਆਉਣੀ। ਪਤਾ ਵਾ 1000 2000 ਤੋਂ ਘੱਟ ਭਰਾ ਦਿੰਦਾ ਨੀ ਗਾ। ਉਹ ਵਾਹਵਾ ਗੱਲ ਬਣ ਜਾਂਦੀ। ਜੇ ਮੈਂ ਉਹਨੂੰ ਆਹਨੀ ਆ ਕੋਈ 100-50 ਦੇ ਕੇ ਮੱਥੇ ਮਾਰਿਆ ਕਰ ਨਾ, ਉਹ ਵੀ ਆਂਹਦਾ ਵੀ ਮੇਰੀ ਭੈਣ ਆਈ, ਭੈਣ ਆ ਜੇ ਤੇ ਉਹ ਵੀ ਕਿਤੇ ਜੇ ਇੱਕ ਦਾ ਚਾਰ ਹੋ ਜਾਂਦਾ ਵੀ ਭੈਣ ਆ ਗਈ। ਭੈਣ ਖੁਣੋਂ ਇਹਦੀਆਂ ਬਾਹਾਂ ਆਕੜੀਆਂ ਰਹਿੰਦੀਆਂ ਵਾ। ਇਹਨੂੰ ਮੈਂ ਹੁਣ 50 ਰੁਪਈਏ ਦੇ ਕੇ ਤੋਰੂੰ, ਇਹਨੂੰ ਮੈਂ ਦਿੰਨੀ 2000 ਰੁਪਈਆ। ਮੈਂ ਉਹਨੂੰ ਫੋਨ ਹੀ ਨਹੀਂ ਕਰਨਾ ਗਾ ਵੀ ਭੈਣ ਆਈ ਘਰੇ ਰੱਖੜੀ ਬੰਨ੍ਹਣ। ਉਹ ਵੀ ਹੁਣ ਪਖੰਡ ਕਰਦਾ, ਕੰਮ ਛੱਡ ਕੇ ਤੇ ਭੱਜਾ ਆਊਗਾ। ਉਹ ਵੀ ਇਹੋ ਕੰਮ ਭਾਲਦਾ ਰਹਿੰਦਾ। ਹੁਣ ਇਹ ਗਿਆ ਕੰਮ ਕਰੂ ਜਾ ਕੇ ਆਪਣਾ। ਇਹਦੇ ਚ ਸਟੀਲ ਦਿਆਂ ਚ ਦੇ ਦਿੰਨੀ। ਇਹਦੇ ਪਿੱਛੇ ਕੱਪ ਲਬੇੜਦੀ ਫਿਰੂੰਗੀ ਐਵੇਂ ਭਾਈ ਮਹਿੰਗੇ ਭਾਅ ਦੇ। ਇੱਕ ਕੁੜੀ ਵੇ ਭੂਏ ਚੜ੍ਹਾਈ ਕਿੱਡਾ ਫੋਨ ਵੇਂਹਦੀ, ਚਪੇੜ ਮਾਰੇ ਬੰਦਾ ਬੂਥੇ ਤੇ ਰੱਖ ਕੇ। ਆ ਲਓ ਦੀਦੀ ਚਾਹ। ਹਾਏ।
ਦੁੱਧ ਨਹੀਂ ਹੈਗਾ? ਇਹ ਘੁੱਟ ਕੇ ਅਰਪਣ ਨੂੰ ਗਰਮ ਕਰ ਦਿੰਦੀ।
ਦੁੱਧ ਨਹੀਂ ਹੈਗਾ, ਦੁੱਧ ਤੇ ਓਨਾ ਕੁ ਰੱਖਿਆ ਚਾਹ ਜੋਗਾ, ਬਾਹਰ ਬੰਦੇ ਬੁੰਦੇ ਵੀ ਲੱਗਣੇ ਭਈਏ ਆਉਣੇ ਚਾਹ ਤੇ। ਤੈਨੂੰ ਮੈਂ ਤਾਂਹੀਓ ਤਾਂ ਕਿਹਾ ਵੀ ਆਉਣਾ ਹੁੰਦਾ ਤੇ ਫੋਨ ਕਰਕੇ ਆਇਆ ਕਰੋ, ਫਿਰ ਪਤਾ ਹੁੰਦਾ ਵੀ ਆਉਣਾ।
ਚੱਲ ਜਾਂਦੀ ਜਾਂਦੀ ਮੁੜ ਹੀ ਆਉਣਾ, ਮੈਨੂੰ ਪਤਾ ਨਹੀਂ ਵੀਰ ਘਰੇ ਨਹੀਂ ਮਿਲਿਆ ਫਿਰ।
ਨਹੀਂ ਨਹੀਂ, ਤੈਨੂੰ ਲੈ ਤੂੰ ਆਪ ਸਿਆਣੀ ਆ, ਤੈਨੂੰ ਤਾਂ ਪਤਾ ਕੰਮਾਂ ਦੇ ਤੇ ਦੇਣ ਆ।
ਬਿਸਕੁਟ ਵੀ ਨਹੀਂ ਹੈਗਾ?
ਨਹੀਂ, ਬਿਸਕੁਟ ਨਹੀਂ ਅਸੀਂ ਕਦੀ ਲਿਆਂਦੇ, ਅਸੀਂ ਊੜ ਪੜੰਗ ਨਹੀਂ ਨਿਆਣਿਆਂ ਨੂੰ ਖਵਾਉਂਦੇ ਤੇਰੇ ਵਾਂਗੂ। ਵੇ ਕੁੜੀ ਆਪਣੀ ਤੂੰ ਬਿਮਾਰ ਕੀਤੀ, ਨਾਲੇ ਹੁਣ ਪੈਸੇ ਲਾਏਂਗੀ। ਚਾਹੇ ਤੇ ਚਾਹ ਵਧੀਆ ਪੀਓ।
ਤੇ ਇਹਨੂੰ ਵੀ ਇਹਦੇ ਪਿਓ ਕੋਲ ਛੱਡ ਆਉਂਦੀ ਕਿ?
ਨਹੀਂ, ਇਹ ਫਿਰ ਨਿਆਣੀ, ਉਹਨੇ ਕੰਮ ਵੀ ਕਰਨਾ ਘਰੇ। ਹੁਣ ਤੈਨੂੰ ਪਤਾ ਝੋਨੇ ਝਾਨੇ ਦਾ ਜ਼ੋਰ ਵਾ।
ਅੱਛਾ।
ਤੁਸੀਂ ਨੀ ਗਏ ਕਿ ਰੱਖੜੀ ਬੰਨ੍ਹਣ?
ਨਾ, ਮੈਂ ਨਹੀਂ ਗਈ, ਮੈਨੂੰ ਕਰਦੇ ਆ ਫੋਨ ਵੀ ਰੱਖੜੀ ਬੰਨ੍ਹ ਜਾ। ਮੈਂ ਕਿਹਾ ਮੈਂ ਵੇਖੂੰਗੀ, ਮੈਨੂੰ ਟਾਈਮ ਲੱਗੂ ਤੇ ਬੰਨ੍ਹ ਜੂੰਗੀ। ਜੇ ਨਾ ਲੱਗਾ।
ਮਿੱਠਾ ਬੜਾ ਪਾਇਆ ਚਾਹ 'ਚ, ਬੜਾ ਗਾੜ੍ਹਾ ਜਿਹਾ।
ਮੈਨੂੰ ਕਰਨ ਦਾ ਫੋਨ, ਮੈਂ ਨਹੀਂ ਜਾਂਦੀ ਜੁੰਦੀ। ਨਾਲੇ ਐਵੇਂ ਤੀਜੇ ਕੁ ਦਿਨ ਮੂੰਹ ਚੁੱਕ ਕੇ ਪੇਕੇ ਤੁਰੇ ਜਾਓ, ਭਰਜਾਈਆਂ ਤੋਂ ਗੱਲਾਂ ਕਰਾਓ, ਕੋਈ ਫਾਇਦਾ ਵਾ? ਆਪਦੇ ਘਰ ਪੈ ਭਾਰੇ ਗੌਰੇ ਹੋ ਕੇ ਰਹੋ। ਰੱਖੜੀ ਬੰਨ੍ਹਣੀ, ਜਿਉਂਦੇ ਵਸਦੇ ਰਹਿਣ, ਮਹਾਰਾਜ ਨੇ ਲੰਮੀ ਉਮਰ ਕਰਨੀ, ਉੱਥੇ ਰੱਖੜੀਆਂ ਨਾਲ ਕੀ ਹੋ ਚੱਲਿਆ।
ਜੇ ਪਰ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ ਹੋ ਤਾਂ ਬੰਨ੍ਹਣੀ ਚਾਹੀਦੀ, ਭਰਜਾਈਆਂ ਤਾਂ ਐਂ ਹੀ ਕਰਦੀਆਂ ਰਹਿੰਦੀਆਂ।
ਨਾ, ਮੈਂ ਨਹੀਂ ਐਡੇ ਕਦੀ ਲਾੜ ਲੂੜ ਚ ਗੱਲ ਲੈਣ ਦੀ ਨਹੀਂ ਹੁੰਦੀ।
ਜ਼ਰੂਰੀ ਥੋੜੀ ਵੀ ਕੁਛ ਲੈਣਾ ਹੀ ਹੁੰਦਾ।
ਮੈਂ ਸ਼ੁਰੂ ਤੋਂ ਮੈਂ ਜੋ ਵਿਆਹੀ ਆਈ, ਮੈਂ ਘੱਟ ਹੀ ਗਈ ਰੱਖੜੀ ਬੰਨ੍ਹਣ, ਮੈਂ ਨਹੀਂ ਕਦੀ ਗਈ ਗਈ।
ਨਹੀਂ ਤੇ ਵੀਰ ਦੀ ਲੰਮੀ ਉਮਰ ਵਾਸਤੇ ਵੀ ਰੱਖੜੀ ਤੇ ਬੰਨ੍ਹਣੀ ਚਾਹੀਦੀ।
ਲੰਮੀਆਂ ਉਮਰਾਂ ਤੇ ਵੇਖ ਦੀਦੀ ਕਰਨੀਆਂ ਮਹਾਰਾਜ ਨੇ, ਉਹਦੇ ਹੱਥ ਡੋਰਾਂ ਵਾ ਆਪਣੀ ਜ਼ਿੰਦਗੀ ਤੇ ਆਪਣੇ ਸਵਾਸਾਂ ਦੀਆਂ। ਰੱਖੜੀ ਦੇ ਤੰਦ ਨਾਲ ਕੁਛ ਨਹੀਂ ਹੋ ਚੱਲਿਆ। ਉਹ ਤੇ ਇੱਕ ਬਸ ਵਿਹਾਰ ਜਿਹਾ ਬਣਿਆ ਵੀ ਰੱਖੜੀ ਦਾ ਤੰਦ ਤੇ ਬੰਨ੍ਹ ਦੋ। ਸੁੱਖ ਮੰਗੋ ਉਸ ਮਾਲਕ ਤੋਂ।
ਤੇ ਜੇ ਮੇਰਾ ਵੀਰ ਵੀ ਕਹੂਗਾ ਫਿਰ ਮੈਂ ਨਾ ਆਇਆ ਕਰੂੰਗੀ, ਜੇ ਮੇਰਾ ਵੀਰ।
ਮੈਂ ਤੈਨੂੰ ਆਉਣ ਦਾ ਕਿਹਾ ਵਾ? ਹੈਂ, ਤੇ ਹੋਰ ਹੁਣ ਉਹਨੂੰ ਪੁੱਠੀਆਂ ਉਂਗਲਾਂ ਦਏਂਗੀ, ਮੇਰੇ ਗਲ ਪਵਾਵੇਂਗੀ। ਮੈਂ ਤੈਨੂੰ ਆਉਣ ਦਾ ਤਾਂ ਕੋਈ ਨਾਂ ਹੀ ਨਹੀਂ ਲਿਆ ਵੀ ਤੂੰ ਕਿਉਂ ਆਈ। ਉਹ ਤੇ ਅੱਗੇ ਹੀ ਤੇਰਾ ਇੰਨਾ ਕਰਦਾ ਵਾ, ਤੇ ਜੇ ਉਹਨੂੰ ਏਦਾਂ ਦੀਆਂ ਗੱਲਾਂ ਦੱਸੇਂਗੀ ਤੇ ਮੇਰਾ ਝਾਟਾ ਖੋਊਗਾ ਵੀ ਮੇਰੀ ਭੈਣ ਨੂੰ ਏਦਾਂ ਨਹੀਂ, ਐਡੇ ਗੰਦੇ ਸੁਭਾਅ ਦਾ ਟੱਕਰਿਆ।
ਪੀ ਲਓ ਚਾਹ ਤੁਸੀਂ, ਠੰਡੀ ਹੋ।
ਕੁੜੀ ਨੂੰ ਪਿਆ ਦੇ ਚਾਹ ਪੀਣੀ ਤੇ।
ਨਹੀਂ, ਚਾਹ।
ਦੁੱਧ ਆਖਣ ਡਈ ਨਾ।
ਦੁੱਧ ਆਖਿਆ, ਦੁੱਧ ਨਹੀਂ, ਚਾਹ ਨਹੀਂ ਪੀਣੀ।
ਪੀ ਲੈਣੀ, ਪਿਆਵੇਂਗੀ ਤੇ ਪੀ ਲਿਆ ਕਰੋ, ਪਖੰਡ ਤੇ ਤੂੰ ਆਪ ਕਰਦੀ ਆਂ।
ਨਹੀਂ ਨਹੀਂ, ਚਾਹ ਨਹੀਂ ਪਿਉਣੀ, ਚਾਹ ਨਹੀਂ ਕਦੀ ਪਿਆਈ। ਕੋਈ ਗੱਲ ਨਹੀਂ, ਰਾਹ 'ਚ ਬਾਜ਼ਾਰ 'ਚ ਮੈਂ ਲੈ ਜਾਣਾ ਕੁਛ ਨਾ ਕੁਛ ਖਾਣ ਨੂੰ।
ਆਹੋ, ਵਾਧੂ ਪੈਸੇ ਤੁਹਾਡੇ ਕੋਲ। ਹੋਰ ਸੱਸ ਠੀਕ ਈ?
ਹਾਂ, ਵਧੀਆ, ਠੀਕ ਆ।
ਅੱਛਾ, ਵਾਹਵਾ ਤੁਰੀ ਫਿਰਦੀ, ਆਖਣ ਡਈ ਠੀਕ ਨਹੀਂ ਵਿੱਚੋਂ।
ਨਹੀਂ, ਭੱਜੀ ਫਿਰਦੀ ਹੁਣ ਤੇ।
ਉਹ ਸੱਸ ਫਿਰ ਆਂਹਦੀ ਨਾ ਵਿੱਚੋਂ ਜੇ ਠੀਕ ਨਹੀਂ ਤੁਰੀ ਫਿਰਦੀ।
ਵਧੀਆ, ਠੀਕ ਹੈ।
ਅੱਛਾ, ਦਵਾਈ ਦੂਈ ਦਵਾਇਆ ਕਰੋ ਚੰਗੀ ਉਹਨੂੰ।
ਸੁੱਖੀ ਸਾਂਦੀ ਨਹੀਂ ਰਹੀਦਾ, ਤੇ ਤੂੰ ਰੱਖੜੀ ਬੰਨ੍ਹ ਕੇ ਆ।
ਅੱਛਾ, ਚੰਗੀ ਦਵਾਈ ਦੂਈ ਦਵਾਇਆ ਕਰੋ ਸੱਸ ਨੂੰ।
ਹਾਂਜੀ, ਨਹੀਂ, ਦਵਾਈ ਤੇ ਚੰਗੀ ਦਵਾਈ ਦੀ, ਉਹਨੇ ਘਲਾਇਆ, ਉਹ ਬਥੇਰਾ ਸਾਥ ਦਿੰਦੇ ਆ। ਆ ਲਓ ਤੁਸੀਂ ਨਾ ਐਂ ਕਰਿਓ ਹੁਣ ਫਿਰ ਮੈਂ ਭਾਬੀ ਜੀ ਜਾਂਦੀ ਆ ਤੇ ਮੈਂ ਲੇਟ ਹੁੰਦੀ ਆ, ਕੁੜੀ ਘਰੇ ਠੀਕ ਨਹੀਂ ਆ।
ਇਹ ਕੀ ਆ?
ਡੱਬਾ ਜੇ ਤੇ ਡੱਬਾ ਵਾ ਤੇ।
ਡੱਬਾ ਕੀ, ਕਾਹਦਾ ਡੱਬਾ?
ਮਿੱਠੇ ਵਾਲਾ ਡੱਬਾ ਵਾ, ਜੇ ਉਹਨੂੰ ਮੂੰਹ ਮਿੱਠਾ ਉਹਦਾ ਜ਼ਰੂਰ ਕਰਾਇਓ, ਉਹਨੂੰ ਦਿਓ ਜ਼ਰੂਰ, ਡੱਬਾ ਫੜਾ ਦਿਓ।
ਨਹੀਂ, ਕੀ ਮਤਲਬ ਵਿੱਚ ਕੀ ਆ?
ਕੁਝ ਨਹੀਂ, ਉਹ ਮੇਰਾ ਵੀਰ ਆਪੇ, ਮੇਰੇ ਵੀਰ ਵਾਸਤੇ ਗਿਫਟ ਵਾ, ਉਹ ਆਪੇ ਹੀ ਵੇਖ ਲੇਗਾ। ਤੇ ਤੁਸੀਂ ਉਹਦੇ ਆਇਆਂ ਤੋਂ ਖੋਲਿਓ ਤੇ ਉਹਦਾ ਰੱਖੜੀ
ਨਹੀਂ ਤੇ ਵੀਰ ਦਾ ਤੈਨੂੰ ਬੜਾ ਤੇ ਭਰਜਾਈ ਨਾ ਖੋਲੇ, ਵੀਰ ਖੋਲੇ ਹੈਂ। ਓਦਾਂ ਆਉਣਾ ਭਰਜਾਈ ਕੋਲ ਤੇ ਚਾਹ ਪਾਣੀ ਭਰਜਾਈ ਕੋਲ ਪੀਣਾ ਤੇ ਓਦਾਂ ਵੀਰ ਖੋਲੇ।
ਤੇ ਉਹ ਤੇ ਭਾਬੀਆਂ ਪਿਆਉਂਦੀਆਂ ਹੁੰਦੀਆਂ, ਵੀਰ ਨੇ ਥੋੜੀ ਬਣਾ ਕੇ ਪਿਆਉਣੀ। ਭਾਬੀਆਂ ਤੇ ਵੀਰ ਇੱਕ ਹੀ ਚੀਜ਼ ਹੁੰਦੀ। ਮੈਂ ਤੇ ਊਂ ਆਖਿਆ ਵੀ ਮੈਂ ਵੀਰ ਵਾਸਤੇ ਗਿਫਟ ਲਿਆਈ ਆ, ਚਲੋ ਵੇਖੂਗਾ ਤੇ ਖੁਸ਼ ਹੋ ਜਾਊਗਾ।
ਚੰਗਾ, ਦੇ ਦੂੰਗੀ।
ਆਹੋ, ਖੋਲੂਗਾ ਤੇ ਖੁਸ਼ ਹੋ ਜਾਊਗਾ।
ਹੁਣ ਉਹ ਤੇ ਬਾਹਰ ਆ, ਜੇ ਘਰੇ ਹੁੰਦੇ ਤੇ ਤੈਨੂੰ ਛੱਡ ਆਉਂਦੇ, ਫਿਰ ਹੁਣ ਘਰ ਤੇ ਹੈਗਾ ਨਹੀਂ, ਫਿਰ ਬਾਹਰ ਹੀ।
ਨਹੀਂ, ਕੋਈ ਗੱਲ ਨਹੀਂ, ਮੈਂ ਤੁਰ ਕੇ ਚਲੇ ਜਾਣਾ ਵਾ, ਗਾੜੀਓਂ ਬਹਿ ਜਾਣਾ ਬੱਸ ਤੇ, ਕੁਝ ਨਾ ਕੁਝ ਮਿਲ ਜਾਂਦਾ ਹੁੰਦਾ।
ਚਲ ਠੀਕ ਹੈ, ਜਾਓ ਫਿਰ, ਗਰਮੀ ਬੜੀ, ਟਾਈਮ ਨਾਲ ਘਰ ਜਾਵੀਂ।
ਤੇ ਇਹ ਜ਼ਰੂਰ ਚੇਤੇ ਨਾਲ ਉਹਨੂੰ ਚੰਗਾ ਮੂੰਹ ਮਿੱਠਾ ਕਰਾ ਦਿਓ, ਸਮਾਨ ਡੱਬਾ ਫੜਾ ਦਿਓ, ਐ ਨਾ ਤਾਂ ਉੱਚੇ ਥਾਂ ਤੇ ਰੱਖ ਲਓ ਨਿਆਣੇ।
ਰੱਖ ਲਾਂਗੇ। ਐਡੀ ਕੀ ਤੂੰ ਪਿਸਤਾ ਬਰਫੀ ਲੈ ਕੇ ਆਈ ਵੀ ਜਿਹੜੀ ਉੱਚੀ ਥਾਂ ਰੱਖਣੀ ਮੈਂ?
ਆ ਲੈ ਲਓ ਫਿਰ ਸਮਾਨ, ਤੁਸੀਂ ਰੱਖ ਲਿਓ।
ਨੀ ਭੈਣਾ, ਰੱਖ ਲੂੰਗੀ, ਜਿਹੜੀ ਇਹ ਚ ਪਿਸਤਾ ਬਰਫੀ ਲਿਆਂਦੀ ਖਵਾ ਦੂੰ ਤੇਰੇ ਵੀਰ ਨੂੰ। ਪਤਾ ਨਹੀਂ ਕੀ ਲਿਆਈ ਵਿੱਚੋਂ, ਕੀ ਨਹੀਂ ਲਿਆਈ। ਇੰਨਾ ਫੋਨ ਨਾ ਕੁੜੀ ਨੂੰ ਦਿਆ ਕਰ, ਅੱਖਾਂ ਖਰਾਬ ਹੋ ਜਾਣੀਆਂ ਈ।
ਫਿਰ ਇੱਥੇ ਹੁਣ ਬਹਿਣਾ ਨਹੀਂ, ਜੇ ਖਲਾਰਾ ਪਾਉਂਦੀ ਤੇ ਫਿਰ ਵੀ ਆਖਣਾ ਖਲਾਰਾ ਪਾਇਆ। ਚਲ ਕੋਈ ਗੱਲ ਨਹੀਂ ਗੀ, ਨਿਆਣਾ ਇੰਨੇ ਕੁ ਆਖੇ ਲੱਗ ਜਾਂਦਾ ਬੈਠਾ।
ਖਲੋ ਜਾ, ਖਲੋ ਜਾ ਇੱਕ ਮਿੰਟ, ਫਿਰ ਆਖੇਂਗੀ ਭਾਬੀ ਕੋਲ ਗਈ ਹਾਂ ਤੇ ਪਿਆਰ ਵੀ ਨਹੀਂ ਦਿੱਤਾ।
ਨਹੀਂ, ਤੁਸੀਂ ਕੋਈ ਨਹੀਂ ਰਹਿਣ ਦੋ, ਮੈਂ ਖਾਣਾ ਕੱਖ ਵੀ ਨਹੀਂ।
ਨਹੀਂ, ਨਹੀਂ ਭੈਣਾ, ਲਾਮਾ ਨਹੀਂ ਮੈਂ ਲੈਣਾ, ਖਲੋ ਜਾ। ਲੈ ਮੈਂ ਤੈਨੂੰ ਪਿਆਰ ਦੇ ਦਾਂ, ਫਿਰ ਭਰਾ ਨੂੰ ਦੱਸੇਂਗੀ ਭਾਬੀ ਨੇ ਦਿੱਤਾ ਕੱਖ ਨਹੀਂ। ਆਹੀ 20 ਰੁਪਈਏ ਆ, ਆਹ ਦੇ ਦਿੰਨੀ। ਹੁਣ ਪਰਸ ਵੀ ਆਪਣਾ ਨਾਲ ਲੈ ਗਿਆ ਵਾ, ਉਹਦੇ ਤੇਲ ਤੂਲ ਲਿਆਉਣਾ ਸੀ ਤੇ ਹੁਣ ਮੇਰੇ ਕੋਲ ਤੇ ਹੈ ਨਹੀਂ। ਚੱਲ ਖਾਲੀ ਤੇ ਨਹੀਂ ਨਾ ਮੋੜਿਆ।
ਲੇਟ ਹੁੰਦੇ ਹੀ।
ਆ ਲੈ ਪਿਆਰ, ਫਿਰ ਆਖੇਂਗੀ ਭਾਬੀ ਨੇ ਤੁਰਨ ਲੱਗੀ ਨੇ ਪਿਆਰ ਵੀ ਨਾ ਦਿੱਤਾ।
ਆ ਕੀ ਭਾਬੀ, 20 ਰੁਪਈਏ?
ਤੇ ਬਥੇਰੇ 20 ਰੁਪਈਏ, 20 ਰੁਪਈਏ ਕਿਤੇ ਐਵੇਂ ਬਣ ਜਾਂਦੇ? ਨਾਲੇ ਤੇਰਾ ਵੀਰ ਤੇਰਾ ਪਰਸ ਲੈ ਗਿਆ, ਘਰ ਹੈ ਨਹੀਂ।
ਨਹੀਂ, ਮੇਰਾ ਮਤਲਬ ਇਹ ਨਹੀਂ ਗਾ, ਮੈਂ ਕਿਹਾ ਵੀ ਕੋਈ ਨਹੀਂ ਗਾ, ਪੈਸਿਆਂ ਦੀ ਨਹੀਂ ਲੋੜ, ਮੈਂ ਤੇ ਪਿਆਰ ਨਾਲ ਰੱਖੜੀ ਬੰਨ੍ਹਣ ਆਈ ਆ।
ਨਹੀਂ ਨਹੀਂ, ਇਹਨੂੰ ਕੁਰਕੁਰੇ ਲੈ ਦੀਂ, ਬਥੇਰੇ ਕੁਰਕੁਰੇ ਲੇਸ ਆ ਜਾਣੇ ਇਹਦੇ ਜੋਗੇ।
ਚੱਲ ਚੰਗਾ।
10 ਦੇ ਇਹਦੇ ਲੈ ਦੀਂ, 10 ਦੇ ਕੁੜੀ ਜੋਗੇ ਲੈ ਜੀਂ।
ਚੰਗਾ, ਮੈਂ
ਚੰਗਾ। ਗਈ ਕਿਤੇ, ਐਂ ਭੁੜਕਦੀ ਆਉਂਦੀ। ਜੇ ਮੈਂ ਇਹਦੇ ਨਾਲ ਏਦਾਂ ਨਾ ਕਰਾਂ, ਇਹ ਤੇ ਇੱਥੇ ਬੈਠੀ ਰਿਹਾ ਕਰੂ, ਇਹਨੇ ਨਾਲ ਸੂਤਰ ਤੇ ਹੋਊਗੀ ਵੀ ਮੈਂ ਆਉਣਾ ਨਹੀਂ। ਹੁਣ ਗਾਂਹ ਤੋਂ ਆਊਗੀ, ਸੋਚ ਸਮਝ ਕੇ ਆਊਗੀ। ਦਫਾ ਹੋਈ, ਤੇ ਮੈਂ ਵੀ ਘੜੀ ਲੰਮੇ ਪਊਂਗੀ, ਮੈਂ ਤੇ ਆਪ ਕੰਮ ਕਰ ਕਰ ਥੱਕੀ ਪਈ। ਲੈ ਚਾਹ ਪੀਵਾਂ ਹੁਣ ਮੈਂ ਬਹਿ ਕੇ।
ਭਰਾ ਵੀ ਨਹੀਂ ਮਿਲਿਆ ਅੱਜ, ਭਾਬੀ ਨੇ ਵੀ ਨੱਕ ਬੁੱਲ੍ਹ ਵੱਟੇ ਆ। ਕੀ ਮਾਵਾਂ ਬਿਨਾਂ ਕੁਛ ਵੀ ਨਹੀਂ ਹਾਲ, ਮਾਂ ਭਾਵੇਂ ਥੋੜੇ ਦੇ ਦੇ, ਉਹ ਵੀ ਮਨਜ਼ੂਰ ਹੁੰਦੇ ਆ, ਦੁੱਖ ਦੇ ਨਹੀਂ, ਪੈਸਿਆਂ ਦੀ ਨਹੀਂ ਗੱਲ, ਬੁਲਾ ਬੰਦਾ ਚੰਗੀ ਤਰ੍ਹਾਂ ਲਵੇ। ਅੱਜ ਮੇਰਾ ਵੀਰ ਵੀ ਨਹੀਂ ਮਿਲਿਆ ਤੇ ਅੱਜ ਬੜਾ ਹੀ ਹੋਰ ਤਰ੍ਹਾਂ ਹੁੰਦਾ, ਨਿਆਣਾ ਵੀ ਭੁੱਖਾ ਹੀ ਹੈ ਮੇਰਾ। ਚਲੋ, ਜੋ ਕਰਮਾਂ ਦਾ। ਆਂਹਦੇ ਸਿਆਣੇ ਸੱਚੀ ਆਤਮਾ ਵੀਰ ਨੂੰ ਮਿਲਣਾ ਹੀ ਹੈ, ਚੱਲ ਵੇਖ ਕੇ ਨਾਲੇ ਖੁਸ਼ ਹੋ ਜਾਂਦਾ ਸੀ। ਮਿਲਿਆ ਨਹੀਂ ਘਰੇ।
ਚੁੱਕ ਕੇ ਰੱਖਾਂ, ਕੀ ਲੈ ਕੇ ਆਈ। ਮਣਾ ਵੇਖ ਤੇ ਸਹੀ ਲੈ ਕੇ ਕੀ ਆਈ ਆ। ਐਡਾ ਕੀ ਲੈ ਕੇ ਆਈ ਜਿਹੜਾ ਆਂਹਦੀ ਸੀ ਮੈਂ ਭਰਾ ਮੇਰੇ ਨੂੰ ਜ਼ਰੂਰ ਦਵੀਂ, ਭਰਾ ਮੇਰੇ ਨੂੰ ਜ਼ਰੂਰ ਦਵੀਂ। ਲਿਆ ਵੇਖਾਂ।
ਹਾਂ ਨੀ, ਹਾਂ ਨਿਆਣਿਆਂ ਦੀਆਂ ਵਰਦੀਆਂ ਹੈ। ਮੇਰਾ ਕਿੱਡਾ ਸੋਹਣਾ ਸੂਟ ਲਿਆਈ, ਨਾਲ ਪੈਸੇ। ਹਾਂ ਨੀ, ਕਿੰਨਾ ਸੋਹਣਾ ਸੂਟ ਲਿਆਈ। ਹਾਂ ਹਾਏ ਰੱਬਾ, ਮੇਰੇ ਤੋਂ ਇਹ ਕੀ ਹੋ ਗਿਆ ਹੈ? ਮੈਂ ਤੇ ਉਹਨੂੰ ਵਿਚਾਰੀ ਨੂੰ ਕਿਤੇ ਚੱਜ ਨਾਲ ਘੁੱਟ ਚਾਹ ਦੀ ਵੀ ਨਾ ਪਿਆਈ, ਕਿਤੇ ਬਿਸਕੁਟ ਵੀ ਨਾ ਦਿੱਤੇ, ਆਖਰਾਂ ਦੇ ਅੱਗ ਲਾਏ ਬਿਸਕੁਟ ਘਰ ਪਏ ਹੈਂ। ਭਾਬੀ ਜੀ ਭਾਬੀ ਜੀ ਮੈਨੂੰ ਕਰਦੀ ਰਹੀ। ਹੈਂ, ਕੀ ਮੈਂ ਮਾੜਾ ਕੀਤਾ ਇੰਨਾ ਵਿਚਾਰੀ ਨਾਲ? ਜੇ ਮੇਰੀ ਭਰਜਾਈ ਮੇਰੇ ਨਾਲ ਇਦਾਂ ਕਰੇ ਗਈ ਨਾਲ ਤੇ ਮੇਰੇ ਦਿਲ ਤੇ ਕੀ ਬੀਤੇ ਹੈਂ? ਐਡੀ ਚੰਗੀ ਮੇਰੀ ਨਨਾਣ ਹੈ। ਹਾਂ ਹਾਏ, ਕਿੱਦਾਂ ਮੈਂ ਇਹ ਲੰਘਿਆ ਵਕਤ ਕਿੱਦਾਂ ਲਿਆਵਾਂ, ਕਿੱਦਾਂ ਮੈਂ ਉਹਨੂੰ ਵਿਚਾਰੀ ਨੂੰ ਹੁਣ ਮੋੜ ਕੇ ਲਿਆਵਾਂ? ਉਹ ਤੇ ਤੱਤੀ ਚਲ ਗਈ ਹੋਊਗੀ ਰੋਂਦੀ ਕਲਪਦੀ। ਹਾਂ, ਇੰਨੀ ਖੇਚਲ ਕਰਕੇ ਗਈ ਹੈਗੀ ਵੀ ਵਿਚਾਰੀ ਆਪਣੇ ਘਰੋਂ ਠੀਕ ਠਾਕ ਆ, ਐਡੀ ਵੀ ਨਹੀਂ ਹੈਗੀ ਵੀ ਜਿਹੜਾ ਇੰਨਾ ਖਰਚਾ ਫਿਰ ਵੀ ਕਰ ਗਈ। ਤੇ ਮੈਨੂੰ ਤੇ ਰੱਬ ਨੇ ਸਭ ਕੁਝ ਦਿੱਤਾ ਤੇ ਮੈਂ ਇੰਨੀ ਮਾੜੀ ਕੀਤੀ ਉਹਦੇ ਨਾਲ। ਮੈਨੂੰ ਰੱਬ ਕਦੀ ਮਾਫ ਨਾ ਕਰੂਗਾ ਧੀ ਧਿਆਣੀ ਨਾਲ ਮੈਂ ਇਦਾਂ ਕੀਤਾ। ਮੇਰੀ ਖੁਦ ਦੀ ਵੀ ਧੀ, ਜੇ ਮੇਰੀ ਧੀ ਨਾਲ ਕੋਈ ਇਦਾਂ ਕਰੇ ਤੇ ਮੈਂ ਕਿੱਦਾਂ ਜਰ ਲੂੰਗੀ? ਰੱਬਾ ਮੈਨੂੰ ਮਾਫ ਕਰੀ ਜਿੱਦਾਂ ਮੈਂ ਉਹਦੇ ਨਾਲ ਅੱਜ ਕੀਤੀ। ਨਹੀਂ, ਮੈਂ ਜਾਨੀ ਆ, ਮੈਂ ਨਾਲੇ ਇਹਨੂੰ ਫੋਨ ਕਰਦੀ ਆ ਵੀ ਜੇ ਤੇ ਇਹਦਾ ਟਾਈਮ ਹੈਗਾ ਤੇ ਠੀਕ ਆ, ਜੇ ਨਹੀਂ ਟਾਈਮ ਹੈਗਾ ਤੇ ਮੈਂ ਜਾਨੀ, ਜਾਂਦੀ ਜਾਂਦੀ ਰਾਹ ਚੋਂ ਲੀੜਾ ਲੱਤਾ ਸੋਹਣਾ ਬੜਾ ਖਰੀਦ ਲੈਨੀ ਹੈ। ਇੰਨੀ ਖੇਚਲ ਕਰਕੇ ਗਈ, ਮੈਨੂੰ ਤੇ ਰੱਬ ਨੇ ਸਭ ਕੁਝ ਦਿੱਤਾ ਤੇ ਜਿੰਨੀ ਵਿਚਾਰੀ ਹੈ ਵੀ ਘਰ ਉਹੋ ਜਿਹੀ, ਉਹ ਕਿੰਨਾ ਕੁਝ ਮੈਨੂੰ ਦੇਗੀ। ਮੈਂ ਫੋਨ ਕਰਾਂ ਪਹਿਲਾਂ, ਫੋਨ ਕਰਕੇ ਨਾ ਇਹਨਾਂ ਨੂੰ ਪੁੱਛਾਂ, ਜੇ ਤੇ ਆ ਜਾਣਗੇ ਠੀਕ ਆ, ਨਹੀਂ ਤੇ ਫਿਰ ਮੈਂ ਇਕੱਲੀ ਚੱਲ ਜਾਨੀ। ਮੇਰਾ ਫੋਨ ਕਿੱਥੇ ਆ? ਹੈਲੋ, ਕਿੱਥੇ ਹੋ ਤੁਸੀਂ? ਮੈਂ ਕਿਹਾ ਦੀਦੀ ਆਏ ਸੀਗੇ ਤੇ ਵਿਚਾਰੇ ਉਹਨਾਂ ਨੂੰ ਕੰਮ ਸੀਗਾ ਤੇ ਉਹ ਚਲੇ ਗਏ ਆ, ਰੱਖੜੀ ਬੰਨਣ ਆਏ ਸੀਗੇ। ਹਾਂਜੀ, ਤੇ ਨਹੀਂ ਨਹੀਂ, ਹੁਣ ਤੇ ਉਹ ਚਲੇ ਗਏ ਆ। ਹਾਂਜੀ ਹਾਂਜੀ। ਤੇ ਮੈਂ ਕਿਹਾ ਤੁਸੀਂ ਆ ਜਾਂਦੇ ਤੇ ਆਪਾਂ ਚੱਲ ਆਪਾਂ ਫਿਰ ਵਿਚਾਰੀ ਏਦਾਂ ਹੀ ਚਲੇ ਗਈ, ਮੇਰੇ ਕੋਲ ਪੈਸੇ ਵੀ ਨਹੀਂ ਸੀ ਹੈਗੇ, ਪਰਸ ਤੇ ਤੁਸੀਂ ਲੈ ਗਏ ਸੀਗੇ। ਤੇ ਮੈਂ ਕਿਹਾ ਚੱਲ ਆ ਜਾਂਦੇ ਤੇ ਨਾਲੇ ਆਪ ਤੁਸੀਂ ਰੱਖੜੀ ਬਣਾ ਲਿਆਉਂਦੇ ਤੇ ਨਾਲੇ ਉਹਨੂੰ ਸੋਹਣਾ ਬੜਾ ਲੀੜਾ ਲੱਤਾ ਬਣਾ ਕੇ ਵਿਚਾਰੀ ਨੂੰ ਦੇ ਆਉਂਦੇ ਆਪਾਂ। ਤੁਹਾਡਾ ਟਾਈਮ ਨਹੀਂ ਹੈਗਾ? ਤੇ ਮੈਂ ਫਿਰ ਕੱਲੀ ਚੱਲ ਜਾਂ? ਤੇ ਪੈਸੇ ਫਿਰ ਕੱਪੜੇ ਕੋ ਲੀੜੇ ਲੱਤੇ ਵਾਸਤੇ ਮੈਂ ਕੱਪੜੇ ਦੇ ਕੇ ਆਉਣੇ ਉਹਨੂੰ। ਚਲੋ ਠੀਕ ਆ, ਫਿਰ ਮੈਂ ਇੱਥੋਂ ਰਾਹ ਚੋਂ ਫੜ ਲੈਣੀ, ਜਾਂਦੀ ਤਿਆਰ ਹੋ ਕੇ ਆਉਣੀ ਹੈ ਤੇ ਜਾਂਦੀ ਫਿਰ ਫੜ ਲੈਣੀ ਹੈ ਤੇ ਫਿਰ ਮੈਨੂੰ ਪੈਸੇ ਦੇ ਦਿਓ, ਫਿਰ ਮੈਂ ਜਾਂਦੇ ਜਾਂਦੇ ਰਾਹ ਚੋਂ ਕੱਪੜੇ ਲੈ ਕੇ ਤੇ ਮੈਂ ਤੁਹਾਡੀ ਰੱਖੜੀ ਦੇ ਤੁਹਾਨੂੰ ਦੇ ਆਉਣੀ। ਠੀਕ ਆ, ਚਲੋ ਠੀਕ ਆ। ਤੇ ਆਖੂਗੀ ਨਾ ਵੀਰ ਨਹੀਂ ਆਇਆਗਾ। ਨਹੀਂ, ਓਦਾਂ ਤੇ ਆਹੋ ਸਿਆਣੀ ਆ, ਉਹਨੂੰ ਪਤਾ ਵਾ ਵੀ ਝੋਨਾ ਲਾਉਣ ਦੇ ਨਹੀਂ ਟਾਈਮ ਲੱਗਦਾ, ਭਾਜੀ ਵੀ ਨਹੀਂ ਆਏ, ਭਾਜੀ ਵੀ ਝੋਨਾ ਲਾਉਣ ਦੇ। ਠੀਕ ਆ, ਠੀਕ ਆ, ਠੀਕ ਆ।
ਚੱਲ ਚੱਲ ਮਣਾ, ਹੁਣ ਜਾਂਦੇ ਉੱਥੋਂ ਸੋਹਣੇ ਬੜੇ ਦੋ ਸੂਟ ਖਰੀਦ ਲਾ, ਦੋ ਦੋ ਕੁੜੀਆਂ ਦੀਆਂ ਵਰਦੀਆਂ ਲੈ ਲਾ। ਭਾਜੀ ਦੇ ਪੈਸੇ ਦੇ ਦੂੰਗੀ ਭਾਜੀ ਨੂੰ, ਮੈਨੂੰ ਨਾਪ ਨੂਪ ਦਾ ਨਹੀਂ ਪਤਾ ਵੀ ਕਿੱਦਾਂ ਦਾ ਆਉਂਦਾ, ਕਿਵੇਂ ਦਾ ਨਹੀਂ ਆਉਂਦਾ, ਤੇ ਉਹਨੂੰ ਮੈਂ ਦੇ ਕੇ ਆਵਾਂ। ਏਦਾਂ ਹੀ ਕਰਦੀ। ਇੰਨੀ ਖੇਚਲ ਕਰਕੇ ਗਈ, ਹਾਏ ਹਾਏ, ਮੈਂ ਤਾਂ ਇੱਥੇ ਉਦੋਂ ਵੇਖਿਆ ਹੀ ਨਹੀਂ ਉਹਦੇ ਹੁੰਦਿਆਂ।
ਆ ਵੇਖੋ ਫੋਨ।
ਪੰਮੋ।
ਹਾਏ ਭਾਬੀ ਜੀ, ਤੁਸੀਂ?
ਆਹੋ।
ਹੁਣੇ ਹੀ ਮੈਂ ਤੇ, ਕੀ ਕੰਮ ਪੈ ਗਿਆ ਕੋਈ?
ਨਹੀਂ, ਕੰਮ ਕੀ ਪੈਣਾ ਵਾ, ਆ ਫੜੀ ਇਹਨੂੰ ਗੁੜੀਆ ਨੂੰ।
ਮੈਂ ਹੁਣੇ ਹੀ ਆ ਕੇ ਜੇ ਬੈਠੀ ਆ, ਕੀ ਕੰਮ ਪੈ ਗਿਆ ਇਹਦੇ ਮਗਰ?
ਕੰਮ ਤੇ ਕੋਈ ਵੀ ਨਹੀਂ ਪਿਆ ਪੰਮੋ।
ਇੱਥੇ ਬਹੋ, ਮੈਂ ਨਾ ਬਹੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਨਹੀਂ, ਮੈਂ ਲੈ ਕੇ ਆਈ, ਗਰਮੀ ਚੋਂ ਆਈ, ਮੈਂ ਪਾਣੀ ਬਸ ਹੁਣੇ ਲੈ ਕੇ ਆਈ।
ਨਹੀਂ, ਨਹੀਂ, ਦੇਖ ਲਾ ਕਿੰਨਾ ਕਰਦੀ ਹੈ, ਉਸੇ ਵੇਲੇ ਪਾਣੀ ਲੈਣ ਚਲ ਗਈ ਤੇ ਜੇ ਇਹ ਮੇਰੇ ਘਰ ਗਈ ਤੇ ਮੈਂ ਸੜੇ ਮੱਥੇ ਨਾਲ ਵਿਚਾਰੀ ਨੂੰ ਬੋਲੀ। ਬਹੁਤ ਵੱਡੀ ਗਲਤੀ ਹੋ ਗਈ ਮੇਰੇ ਕੋਲੋਂ। ਪੁੱਤ ਬਹਿ ਜਾ, ਬਹਿ ਜਾ, ਬਹਿ ਕੇ ਵੇਖ ਲਓ। ਪਾਣੀ ਦੀ ਕੀ ਲੋੜ ਸੀਗੀ?
ਨਹੀਂ, ਗਰਮੀ ਬੜੀ ਹੈ, ਮੈਂ ਤੇ ਆਪ ਹੁਣੇ ਆ ਕੇ ਪੀਤਾ, ਬਹੁਤ ਗਰਮੀ ਬਾਹਰ। ਕੀ ਕੰਮ ਪੈ ਗਿਆ ਕੋਈ ਕਿ ਕੀ ਗੱਲ ਹੋਈ?
ਇੱਥੇ ਬਹਿ ਮੇਰੇ ਕੋਲ, ਇੱਥੇ ਆ।
ਇੱਥੇ ਹੋਰ ਪਰ ਤੁਸੀਂ ਇੱਥੇ ਖੇਡੋ, ਇੱਥੇ ਬਹਿ, ਇੱਥੇ ਰੱਖ ਲਓ।
ਦੀਦੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਚਲੋ ਹਨਾ, ਮੈਂ ਤੁਹਾਨੂੰ ਥੋੜਾ ਜਿਹਾ ਰੁੱਖਾ ਜਿਹਾ ਵਿਵਹਾਰ ਕੀਤਾ ਤੁਹਾਡੇ ਨਾਲ, ਤੁਹਾਨੂੰ ਮਾੜਾ ਬੋਲੀ, ਤੁਸੀਂ ਇੰਨੀ ਕਿਉਂ ਖੇਚਲ ਕੀਤੀ? ਮੇਰੇ ਵੀ ਕੱਪੜੇ ਲਗਾਏ, ਆਪਣੇ ਵੀਰ ਦੇ ਵੀ ਲਗਾਏ, ਬੱਚਿਆਂ ਦੇ ਵੀ ਲਗਾਏ।
ਕੋਈ ਨਹੀਂ, ਜੇ ਮਾਂ ਹੁੰਦੀ ਤਾਂ ਉਹਦੇ ਨਾਲ ਕਰਦੀ ਮੈਂ, ਮਾਂ ਵੀ ਤੇ ਭਰਜਾਈਆਂ ਵੀ ਮਾਵਾਂ ਵਰਗੀਆਂ ਹੁੰਦੀਆਂ ਵਾ।
ਪਰ ਨਹੀਂ, ਮੈਂ ਭਰਜਾਈ ਮਾਂ ਨਹੀਂ ਨਾ ਬਣੀ, ਤੂੰ ਤੇ ਬਣੀ, ਭੈਣ ਬਣੀ, ਪਰ ਮੈਂ ਨਹੀਂ ਨਾ ਬਣੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰੇ ਕੋਲ ਰਿਹਾ ਨਹੀਂ ਗਿਆ।
ਗੱਲਾਂ ਸੁਣ ਲਈਆਂ ਸੀ, ਗਰੀਬੀ ਬੜੀ, ਜਦੋਂ ਤੁਸੀਂ ਤੇ ਵੀਰ ਬਾਹਰ ਕਰ ਨਹੀਂ ਤੇ ਜੇ ਮੈਂ ਰੱਖੜੀ ਲੈ ਕੇ ਗਈ ਵੀ ਹੈ ਨਹੀਂ ਕੁਛ ਦੇਣ ਨੂੰ, ਮੈਂ ਉਦੋਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਮੈਂ ਤਾਂ ਦੇ ਕੇ ਆਈ।
ਨਹੀਂ ਦੀਦੀ, ਉਦੋਂ ਥੋੜਾ ਜਿਹਾ ਆਪਾਂ ਨੂੰ ਹੋ ਗਿਆ ਸੀ ਜਿਣਸ ਜੁਣਸ ਦਾ ਘਾਟਾ ਵਾਧਾ ਜਿਹਾ, ਨਹੀਂ ਹੁਣ ਤੇ ਮਹਾਰਾਜ ਕਰਕੇ ਆਪਾਂ ਵਧੀਆ ਰੋਟੀ ਸੌਖੀ ਖਾਣ ਡਏ ਆ। ਬਸ ਐਵੇਂ ਮੇਰਾ ਜਿਵੇਂ ਸੁਭਾਅ ਜਿਹਾ, ਪਤਾ ਨਹੀਂ ਮਨ ਨੂੰ ਕੀ ਹੋ ਗਿਆ, ਮੈਂ ਤੇਰੇ ਨਾਲ ਇਦਾਂ ਦਾ ਵਿਵਹਾਰ ਕੀਤਾ, ਤੂੰ ਇੰਨੀ ਖੇਚਲ ਕੀਤੀ, ਇੰਨੀ ਖੇਚਲ ਕਾਹਨੂੰ ਕੀਤੀ ਹੈ? ਤੇਰੀਆਂ ਵੀ ਧੀਆਂ, ਤੂੰ ਇਹਨਾਂ ਨੂੰ ਪੜ੍ਹਾ ਲਿਖਾ, ਤੂੰ ਮੈਨੂੰ ਸਾਡਾ ਨਾ ਇੰਨਾ ਸੋਚਿਆ ਕਰ। ਕੋਈ ਨਹੀਂ, ਮਹਾਰਾਜ ਨੇ ਵਾਧੂ ਦਿੱਤਾ ਵਾ ਹੁਣ, ਹੁਣ ਨਹੀਂ ਕਿਸੇ ਵੀ ਚੀਜ਼ ਦੀ ਕਮੀ ਹੈਗੀ। ਤੇ ਆ ਲੈ ਮੇਰੀ ਭੈਣ, ਇਹ ਚ ਪੈਸੇ ਵੀ ਤੇ ਮੈਂ ਤੇਰੇ ਕੱਪੜੇ, ਭਾਜੀ ਦੇ ਮੈਂ ਪੈਸੇ ਦੇ ਚੱਲੀ ਆ।
ਇੰਨੀ ਖੇਚਲ ਕਿਉਂ ਕਰਨੀ ਭਾਬੀ?
ਨਹੀਂ, ਨਹੀਂ, ਖੇਚਲ ਨਹੀਂ ਆ।
ਫਿਰ ਬਾਅਦ ਚ ਤੇ ਗਰਮੀ ਚ ਮਗਰੇ ਆਏ।
ਵੇਖ ਧੀਆਂ ਵੀ ਵੇਖ ਦੀਦੀ, ਧੀਆਂ ਵੀ ਤੇ ਪੇਕੇ ਘਰ ਕਿਸੇ ਆਸ ਤੇ ਹੀ ਆਉਂਦੀਆਂ ਨਾ। ਹੁਣ ਮੈਂ ਜਾਊਂ ਰੱਖੜੀ ਲੈ ਕੇ, ਮੈਂ ਕਿਸੇ ਆਸ ਤੇ ਹੀ ਜਾਊਂਗੀ ਨਾ ਵੀ ਮੇਰਾ ਭਰਾ, ਮੇਰੀ ਭਰਜਾਈ ਮੈਨੂੰ ਕੁਛ ਦੇਣਗੇ। ਤੇ ਜੇ ਮੈਂ ਤੇਰੇ ਆਪਣੇ ਵਾਂਗੂ ਤੇਰੇ ਨਾਲ ਵਿਵਹਾਰ ਕਰੂੰਗੀ ਤੇ ਮੇਰਾ ਮਨ ਨਾ ਟੁੱਟੂਗਾ?
ਹਾਂਜੀ, ਨਹੀਂ ਮੈਨੂੰ ਲੀੜੇ ਲੱਤੇ ਦੀ ਨਹੀਂ ਜ਼ਰੂਰਤ, ਇੰਨਾ ਹੀ ਆ ਬਸ ਵੀ ਤੁਸੀਂ ਆਏ ਤੇ ਚਾਹ ਪਾਣੀ ਖੁਸ਼ ਹੋ ਕੇ ਪੁੱਛ ਲੇ ਬੰਦਾ, ਖੁਸ਼ ਹੋ ਕੇ ਬੁਲਾ ਲੇ, ਮਨ ਖੁਸ਼ ਹੋ ਜਾਂਦਾ।
ਵੇਖ ਦੀਦੀ, ਮੈਂ ਇਹ ਨਹੀਂ ਆਂਦੀ ਵੀ ਤੂੰ ਲੀੜੇ ਲੱਤੇ ਦੀ ਭੁੱਖੀ ਆ, ਪਰ ਇਹ ਰਿਵਾਜ ਏ, ਜੇ ਧੀ ਇਹ ਰੱਖੜੀ ਬੰਨ੍ਹਣ ਆਉਂਦੀ ਆ ਤੇ ਧੀ ਨੂੰ ਖਾਲੀ ਨਹੀਂ ਮੋੜਿਆ ਜਾਂਦਾ। ਇਹ ਰਿਵਾਜ ਆ, ਇਹਨੂੰ ਮੇਰੀ ਭੈਣ ਰੱਖ ਤੇ ਮੇਰੇ ਕੋਲ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤੇ ਮੈਨੂੰ ਮਾਫ ਕਰੀਂ।
ਹਾਂਜੀ, ਨਹੀਂ।
ਚੰਗਾ?
ਠੀਕ ਹੈ, ਨਹੀਂ ਮੈਂ ਗੁੱਸਾ ਤੇ ਮੈਂ ਅੱਗੇ ਵੀ ਨਹੀਂ ਕੀਤਾ, ਕੋਈ ਗੱਲ ਨਹੀਂ।
ਹੁਣ ਮੇਰੇ ਮਨ ਤੋਂ ਹੁਣ ਮੇਰੇ ਮਨ ਤੋਂ ਬੋਝ ਲੱਥਾ।
ਹੁੰਦਾ ਹੀ ਰਹਿੰਦਾ।
ਮੈਨੂੰ ਬੜੀ ਟੈਨਸ਼ਨ ਸੀ ਵੀ ਮੈਂ ਕੁੜੀ ਵਿਚਾਰੀ ਆਈ ਦੁਪਹਿਰੇ ਤੋਂ ਇੰਨੀ ਗਰਮੀ 'ਚ ਤੇ ਮੈਂ ਉਹਨੂੰ ਕਿੱਦਾਂ ਮੋੜਿਆ।
ਨਹੀਂ ਕੋਈ ਗੱਲ ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ, ਮੈਨੂੰ ਇਹ ਸੀ ਵੀ ਚਲ ਵੀਰ ਮਿਲ ਪੈਂਦੇ ਰੱਖੜੀ ਬੰਨ੍ਹਣ।
ਨਹੀਂ ਆਊਗਾ, ਨਹੀਂ, ਉਹ ਨਾ ਆਏ ਨਹੀਂ।
ਆਏ ਨਹੀਂ ਘਰੇ?
ਮੈਂ ਫੋਨ ਕੀਤਾ ਸੀ, ਮੈਂ ਕਿਹਾ ਚੱਲੀਏ, ਤੇ ਕਹਿੰਦੇ ਕੋਈ ਨਹੀਂ, ਮੇਰੀ ਭੈਣ ਸਿਆਣੀ ਆ, ਉਹਨੇ ਸਮਝਣਾ ਵਾ, ਝੋਨਾ ਲਾਉਣ ਡਿਆ, ਉਹ ਨਹੀਂ ਗੁੱਸਾ ਕਰਦੀ, ਤੇ ਤੂੰ ਲੀੜਾ ਲੱਤਾ ਦੇ ਆ, ਭੈਣ ਖਾਲੀ ਚਲੇ ਗਈ ਆ। ਤੇ ਉਹ ਆਂਹਦਾ ਕੋਈ ਨਹੀਂ, ਝੋਨਾ ਲੱਗ ਜਾਂਦਾ ਤੇ ਫਿਰ ਮੈਂ ਵਿਹਲਾ ਹੋ ਕੇ ਤੇ ਭੈਣ ਨੂੰ ਮਿਲ ਕੇ ਆਊਂਗਾ।
ਵੀਰ ਘਰੇ ਹੁੰਦਾ ਨਾ, ਖੁਸ਼ ਹੋ ਜਾਣਾ ਫਿਰ ਰੱਖੜੀ ਲੈ ਕੇ, ਪਿਛਲੀ ਤਾਂ ਨਹੀਂ।
ਨਹੀਂ, ਉਹ ਤੇ ਵੇਖ ਦੀਦੀ ਕਰਦਾ ਹੀ ਬੜਾ ਤੇਰੇ ਨਾਲ, ਉਹ ਤੈਨੂੰ ਤੇ ਚਾਅ ਚੜ੍ਹ ਜਾਂਦਾ ਵਾ।
ਤੇ ਪਿਛਲੀ ਨੇ ਵੀ।
ਹਾਂ, ਤੇ ਜਾ ਰੱਖ ਕੱਪੜੇ, ਚੰਗਾ। ਹਾਂ, ਹੋਰ?
ਵਧੀਆ, ਬਣਾ ਕੇ ਲਿਆਉਂਦੀ ਚਾਹ, ਬਹਿ ਜਾਓ।
ਨਹੀਂ, ਚਾਹ ਚੂਹ ਨਹੀਂ ਪੀਣੀ, ਗਰਮੀ ਬੜੀ, ਗਰਮੀ 'ਚ ਮੇਰਾ ਚਾਹ ਨੂੰ ਤੇ ਬਿਲਕੁਲ ਵੀ ਜੀ ਨਹੀਂ ਕਰਦਾ ਹੈਗਾ। ਗੱਲਾਂ ਬਾਤਾਂ ਮਾਰਦੇ। ਮੈਂ ਵੀ, ਤੂੰ ਵੀ ਮੇਰੀ ਨਨਾਣ ਤੇ ਮੈਂ ਵੀ ਭਰਜਾਈ ਨਹੀਂ, ਮਾਂ ਬਣ ਕੇ ਤੈਨੂੰ ਵਿਖਾਊਂਗੀ, ਚੰਗਾ? ਹਾਂ, ਤੈਨੂੰ ਕਦੀ ਨਾ ਇਹ ਮਹਿਸੂਸ ਹੋਊਗਾ ਵੀ ਮੇਰੀ ਅੱਜ ਮਾਂ ਹੁੰਦੀ ਤੇ ਮੇਰੇ ਪੇਕੇ ਘਰ ਮੈਨੂੰ ਆਹ ਮਿਲਦਾ, ਉਹ ਮਿਲਦਾ। ਮੈਂ ਹਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ ਤੇਰੀ ਹਰ ਰੀਝ ਪੂਰੀ ਕਰਨ ਦੀ, ਹਰ ਤੇਰੀ ਖਵਾਹਿਸ਼ ਪੂਰੀ, ਜਿੰਨੇ ਜੋਗੀ ਵੇਖ ਦੀਦੀ ਮੈਂ ਹੈਗੀ ਆਂ।
ਨਹੀਂ, ਮੈਨੂੰ ਇੰਨੀ ਬੜੀ ਖੁਸ਼ੀ ਆ, ਹੱਸ ਕੇ ਮਿਲ ਪਏ, ਹੱਸ ਕੇ ਬੋਲ ਪਏ ਬੰਦਾ ਤੇ ਚਲੋ।
ਚੱਲ ਕੋਈ ਨਹੀਂ, ਚੰਗਾ, ਹੋਰ ਠੀਕ ਠਾਕ?
ਹਾਂ, ਵਧੀਆ, ਠੀਕ।
ਚੱਲ ਕਰਦੇ ਆਂ ਐਂਡ ਇੱਥੇ।